ਡਰ 'ਚ ਲੋਕ ਤੇ ਸੁੱਤਾ ਪਿਆ ਪ੍ਰਸ਼ਾਸਨ। ਹੁਣ ਜਗਦੀਸ਼ ਕੁਮਾਰ ਜੱਗਾ ਉਤਰਿਆ ਮੈਦਾਨ 'ਚ, ਲੋਕਾਂ ਨੂੰ ਅਪੀਲ ਕਰ ਸੱਦਿਆ ਟਾਹਲੀ ਵਾਲੇ ਚੌਂਕ। ਜਾਣੋ ਕਿਸ ਦੇ ਨਾਲ ਪਿਆ ਪੰਗਾ ਤੇ ਕਿਉਂ ਹੋ ਰਿਹਾ ਹੈ ਪ੍ਰਸ਼ਾਸਨ ਤੇ ਗਰਮ, ਕਿਉਂ ਲਗਾਉਣਾ ਪਏਗਾ ਇਸ ਨੂੰ ਧਰਨਾ।
ਰਾਜਪੁਰਾ 'ਚ ਕਿੰਨੀਆਂ ਵਾਰਦਾਤਾਂ ਹੋ ਰਹੀਆਂ, ਕਾਨੂੰਨ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਰਾਜਪੁਰਾ 'ਚ ਤੇ ਲੋਕਾਂ ਨਾਲ ਰੋਜ਼ ਹੀ ਵਾਰਦਾਤਾਂ ਹੋ ਰਹੀਆਂ, ਰੋਜ਼ ਹੀ ਲੁੱਟ ਖੋਹ ਹੋ ਰਹੀ ਹੈ, ਰੋਜ਼ ਚੋਰੀਆਂ ਹੋ ਰਹੀਆਂ। ਆਪਣੇ ਆਪ ਨੂੰ ਸੇਵ ਕਰਨ ਵਾਸਤੇ, ਆਪਣੇ ਬੱਚਿਆਂ ਦੀ ਜ਼ਿੰਦਗੀ ਸੇਵ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਦੀਸ਼ ਕੁਮਾਰ ਜੱਗਾ। ਦੋਸਤੋ, ਤੁਸੀਂ ਸਵੇਰ ਤੋਂ ਮੇਰੇ ਨਾਲ ਤੁਸੀਂ ਜੁੜੇ ਹੀ ਹੋਏ ਹੋ, ਲਾਈਵ ਦੇਖ ਹੀ ਰਹੇ ਹੋ ਵੀ ਰਾਜਪੁਰਾ 'ਚ ਕਿੰਨੀਆਂ ਵਾਰਦਾਤਾਂ ਹੋ ਰਹੀਆਂ ਤੇ ਕੋਈ ਕਾਨੂੰਨ ਵਿਵਸਥਾ ਦੀ ਕਾਨੂੰਨ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਰਾਜਪੁਰਾ 'ਚ ਤੇ ਲੋਕਾਂ ਨਾਲ ਰੋਜ਼ ਹੀ ਵਾਰਦਾਤਾਂ ਹੋ ਰਹੀਆਂ, ਰੋਜ਼ ਹੀ ਲੁੱਟ ਖੋਹ ਹੋ ਰਹੀ ਹੈ, ਰੋਜ਼ ਚੋਰੀਆਂ ਹੋ ਰਹੀਆਂ। ਤੇ ਮੈਂ ਤੁਹਾਨੂੰ ਅਪੀਲ ਕਰਦਾ ਵੀ ਤੁਸੀਂ ਆਪਣੇ ਆਪ ਨੂੰ ਸੇਵ ਕਰਨ ਵਾਸਤੇ, ਆਪਣੇ ਬੱਚਿਆਂ ਦੀ ਜ਼ਿੰਦਗੀ ਸੇਵ ਕਰਨ ਵਾਸਤੇ ਅਸੀਂ ਕੱਲ੍ਹ ਅਸੀਂ 1 ਵਜੇ ਟਾਹਲੀ ਵਾਲੇ ਚੌਕ ਤੇ ਧਰਨਾ ਦੇ ਰਹੇ ਹਾਂ। ਮੈਂ ਕੋਈ ਆਪਣੇ ਵਾਸਤੇ ਧਰਨਾ ਨਹੀਂ ਦੇ ਰਿਹਾ, ਮੈਂ ਤੁਹਾਡੇ ਵਾਸਤੇ ਧਰਨਾ ਦੇ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ, ਹਲਕਾ ਰਾਜਪੁਰਾ ਦੇ ਸਾਰੇ ਜਾਂ ਪਿੰਡਾਂ ਵਾਲੇ ਨੇ ਜਾਂ ਦੁਕਾਨਦਾਰ ਨੇ, ਸ਼ਹਿਰ ਵਾਸੀ ਨੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕੱਲ੍ਹ 1 ਵਜੇ ਟਾਹਲੀ ਵਾਲੇ ਚੌਂਕ ਤੇ ਪਹੁੰਚੋ ਤੇ ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਸੇਵ ਕਰੀਏ ਤੇ ਆਪਣੇ ਆਪ ਨੂੰ ਸੇਵ ਕਰੀਏ। ਮੈਂ ਤੁਹਾਨੂੰ ਬਾਰ-ਬਾਰ 1 ਘੰਟਾ 2 ਘੰਟੇ ਵਾਸਤੇ ਦੁਕਾਨਾਂ ਬੰਦ ਕਰਕੇ ਕੱਲ੍ਹ ਟਾਹਲੀ ਵਾਲੇ ਚੌਂਕ ਤੇ ਪਹੁੰਚੋ। ਮੈਂ ਤੁਹਾਨੂੰ ਬਾਰ-ਬਾਰ ਇੱਕ ਅਪੀਲ ਕਰ ਰਿਹਾ ਵੀ ਤੁਸੀਂ ਜ਼ਰੂਰ ਪਹੁੰਚੋ।
ਜਿਨ੍ਹਾਂ ਨਾਲ ਵਾਰਦਾਤਾਂ ਹੋਈਆਂ।
ਜਿਨ੍ਹਾਂ ਨਾਲ ਵਾਰਦਾਤਾਂ ਹੋਈਆਂ, ਮੇਰੇ ਕੋਲ ਅੱਜ ਸਵੇਰ ਦੀਆਂ 100 ਫੋਨ ਆ ਚੁੱਕਾ ਮੇਰੇ ਕੋਲ ਤੇ ਮੈਸੇਜ ਆ ਚੁੱਕੇ ਆ ਵੀ ਸਾਡੇ ਨਾਲ ਇਹ ਹੋ ਗਿਆ, ਸਾਡੇ ਨਾਲ ਇਹ ਹੋ ਗਿਆ। ਜਿਨ੍ਹਾਂ ਨਾਲ ਵੀ ਵਾਰਦਾਤਾਂ ਹੋਈਆਂ ਉਹ ਵੀ ਆਪਣੇ ਗਲੀ ਮੁਹੱਲੇ ਸਾਰੇ ਆਪਣੇ ਉੱਥੇ ਆ ਕੇ ਸਾਡੇ ਨਾਲ ਉੱਥੇ ਧਰਨੇ 'ਚ ਸ਼ਾਮਲ ਹੋਵੋ ਤਾਂ ਕਿ ਸਰਕਾਰ ਦੇ ਅਸੀਂ ਅੱਖਾਂ ਖੋਲ੍ਹ ਸਕੀਏ ਵੀ ਇੱਥੇ ਕਾਨੂੰਨ ਵਿਵਸਥਾ ਬਿਲਕੁਲ ਖਤਮ ਹੋ ਚੁੱਕੀ ਹੈ, ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕੀ ਹੈ। ਸਰਕਾਰ ਦੇ ਕੰਨਾਂ 'ਚ ਇਹ ਗੱਲਾਂ ਪਹੁੰਚਣ, ਤੁਹਾਡਾ ਆਉਣਾ ਬੜਾ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਬਾਰ-ਬਾਰ ਬੇਨਤੀ ਕਰਦਾ 1 ਵਜੇ ਜ਼ਰੂਰ ਪਹੁੰਚੋ, ਆਪਣੇ ਆਪ ਵਾਸਤੇ ਪਹੁੰਚੋ। ਧੰਨਵਾਦ।